IAM ਇੰਡਸਟਰੀਅਲ ਐਸੋਸੀਏਸ਼ਨ ਆਫ ਮੋਹਾਲੀ ਦੀ ਪਹਿਲੀ ਐਨੂਅਲ ਜਨਰਲ ਮੀਟਿੰਗ ਪ੍ਰਧਾਨ ਦਵਿੰਦਰ ਸਿੰਘ ਲੋਂਗਿਆ ਦੀ ਅਗਵਾਈ ਵਿੱਚ ਫੇਸ 11 ਵਿਖੇ ਹੋਈ ਜਿਸ ਵਿੱਚ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਹਿੱਸਾ ਲਿਆ ਗਿਆ ਇਸ ਮੌਕੇ ਐਸੋਸੀਏਸ਼ਨ ਦੇ ਐਗਜ਼ੀਕਿਊਟਿਵ ਮੈਂਬਰਾਂ ਵੱਲੋਂ ਐਸੋਸੀਏਸ਼ਨ ਦੀਆਂ ਉਪਲਬਧੀਆਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਐਸੋਸੀਏਸ਼ਨ ਦੇ ਪ੍ਰੋਗਰਾਮਾਂ ਦੇ ਬਾਰੇ ਚਰਚਾ ਕੀਤੀ ਗਈ ਮੀਡੀਆ ਨੂੰ ਦਿੱਤੀ ਗਈ ਜਾਣਕਾਰੀ ਆਓ ਵੇਖੋ ਪੂਰੀ ਰਿਪੋਰਟ ਅਸੀਂ ਇੰਡਸਟਰੀਅਲ ਐਸੋਸੀਏਸ਼ਨ ਮੋਹਾਲੀ ਦਾ ਮੈਂ ਪ੍ਰੈਜ਼ੀਡੈਂਟ ਹਾਂ ਕਿ ਮੇਰਾ ਨਾਮ ਵਿਦਰ ਸਿੰਘ ਲੰਗਿਆ ਤੇ ਇਹ ਬੇਸਿਕਲੀ ਜਿਹੜੀ ਏਜੀਐਮ ਸੀਗੀ ਐਸੀ ਕਰਕੇ ਬੁਲਾਈ ਸੀਗੀ ਕਿ ਜੋ ਅਸੀਂ ਪਿਛਲੇ ਸਾਲ ਦੇ ਵਿੱਚ ਕੀਤਾ ਹੈ ਤੇ ਅੱਗੇ ਤੇ ਕੀ ਕਰਨਾ ਹੈ ਸਾਰੇ ਮੈਂਬਰਸ ਨੂੰ ਬੁਲਾ ਕੇ ਉਹਨਾਂ ਨੇ ਡਿਸਕਸ ਕੀਤਾ ਤੇ ਜੋ ਪਿੱਛੇ ਦਾ ਹਿਸਾਬ ਕਿਤਾਬ ਸੀਗਾ ਉਹ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਇਹ ਜੋ ਵੀ ਅੱਗੇ ਦੀ ਪਲਾਨ ਸੀਗੇ ਜੋ ਕੁਝ ਕੰਮ ਰਹਿੰਦੇ ਸੀਗੇ ਕੁਝ ਛੋੜੇ ਵਾਲੇ ਨੇ ਉਹ ਡਿਸਕਸ ਕੀਤੇ ਏਜੀਐਮ ਚ ਮਿਲ ਕੇ ਸਾਰੇ ਮੈਂਬਰ ਤਾੜੇ ਹਾਜ਼ਰ ਸੀਗੇ ਇਸ ਟਾਈਮ ਕਾਫੀ ਹੱਦ ਤੱਕ ਹਾਜ਼ਰ ਸੀਗੇ ਕਈ ਮੈਂਬਰ ਕਈ ਏਦਾਂ ਦੇ ਕੁਝ ਏਦਾਂ ਦੇ ਰੁਝਾਵੇਂ ਹੁੰਦੇ ਨੇ ਨਹੀਂ ਆ ਪਾਇਏ ਤੇ ਉਸ ਕਰਕੇ ਕੁਝ ਮੈਂਬਰ ਐਬਸੈਂਟ ਸੀਗੇ ਬਟ ਜ਼ਿਆਦਾ ਮੈਂਬਰਸ ਸਰ ਐਸੋਸੀਏਸ਼ਨ ਦਾ ਮੇਨ ਕੰਮ ਕੀ ਹੈ ਇਹਦਾ ਕੀ ਵਰਕ ਹੈਗਾ ਕੀਦਾ ਕ੍ਰਾਈਟੇਰੀਆ ਕੀ ਹੈ ਇਹਦਾ ਐਸੋਸੀਏਸ਼ਨ ਦਾ ਇਹ ਐਸੋਸੀਏਸ਼ਨ ਬੇਸਿਕਲੀ ਇੰਡਸਟਰੀ ਦੇ ਅਪਲਿਫਟਮੈਂਟ ਵਾਸਤੇ ਹੈ ਕੋਈ ਵੀ ਇੰਡਸਟਰੀ ਦੇ ਇਸ਼ੂਸ ਨੇ ਚਾਹੇ ਉਹ ਸੇਵਿਕ ਇਸ਼ੂਸ ਨੇ ਚਾਹੇ ਲਾਅ ਐਂਡ ਆਰਡਰ ਦੇ ਇਸ਼ੂਸ ਨੇ ਚਾਹੇ ਇੰਡਸਟਰੀ ਦੀ ਡਿਵੈਲਪਮੈਂਟ ਵਾਸਤੇ ਨੇ ਨਵੇਂ ਵੈਂਚਰਸ ਵਾਸਤੇ ਨੇ ਉਹ ਸਾਰੇ ਇਸ਼ੂਸ ਵਾਸਤੇ ਐਸੋਸੀਏਸ਼ਨ ਹੈਗੀ ਹੈ ਜਿਹੜੀ ਕਿ ਪ੍ਰੋਪਰ ਡਿਪਾਰਟਮੈਂਟਸ ਆਰ ਪਾਰਟिकुलर ਡਿਪਾਰਟਮੈਂਟਸ ਨਾਲ ਇੰਟਰੈਕਟ ਕਰਕੇ ਉਹ ਵੀ ਇਸ਼ੂਸ ਨੇ ਉਹਨਾਂ ਨੂੰ ਲੈ ਕੇ ਨਾਲ ਲੈ ਕੇ ਚੱਲਦੀ ਹੈ ਤੇ ਸਭ ਨੂੰ ਨਾਲ ਲੈ ਕੇ ਜਾ ਕੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਦੀ। ਸਿਹਰ ਸਾਹਿਬ ਦੇ ਕੁਝ ਇਸ਼ੂਸ ਕਲੀਅਰ ਬਣਾ ਕੁਝ ਸਟੈਂਡਰਡਸੀ ਵੀ ਦਿਖਾ ਦਿੱਤੇ। ਕਾਫੀ ਇਸ਼ੂਸ ਨੇ ਜਿਤਨਾ ਸੀ ਪੀਐਸਆਈਸੀ ਸਾਡਾ ਜਿਹੜਾ ਬੇਸਿਕ ਏਜੰਸੀ ਹੈ ਜਿਹੜੀ ਦੇਖਦੀ ਹੈ ਤੇ ਬਾਕੀ ਹੋਰ ਐਡਮਿਨਿਸਟ੍ਰੇਸ਼ਨ ਦੇ ਇਸ਼ੂਸ ਨੇ ਜੋ ਕਿ ਅਸੀਂ ਰਿਜ਼ੋਲਵ ਕੀਤੇ ਨੇ ਤੇ ਨਾਲ ਇੰਡਸਟਰੀਸ ਦੇ ਨਾਲ ਹੋ ਕੇ ਨਾਲ ਰਲ ਕੇ ਅਸੀਂ ਸਾਰੇ ਇਸ਼ੂਸ ਰਿਜ਼ੋਲਵ ਕਰਦੇ ਹਾਂ। ਤੇ ਹੋਰ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਇੱਥੇ ਇੰਡਸਟਰੀ ਚ ਲੋਨ ਲਈ। ਬਿਲਕੁਲ ਇੰਡਸਟਰੀਸ ਵਾਸਤੇ ਬਹੁਤ ਪ੍ਰੋਬਲਮਸ ਨੇ ਇੱਕ ਪ੍ਰ ਹੁਣ ਦੇਖੋ ਕੋਈ ਵੀ ਅਸੀਂ ਜਦ ਚੀਜ਼ ਕਰ ਰਹੇ ਹਾਂ ਤੇ ਗਵਰਨਮੈਂਟ ਦੇ ਨਾਲ ਚੱਲ ਕੇ ਹੈ ਕਈ ਪਾਲਿਸਿਸ ਨੇ ਕਈ ਪਾਲਿਸਿਸ ਚ ਚੇਂਜੇਸ ਨੇ ਕਈ ਪਾਲਿਸਿਸ ਨੂੰ ਲੈ ਕੇ ਕਈ ਪਾਲਿਸਿਸ ਦੇ ਵਿੱਚ ਅਮੈਂਡਮੈਂਟਸ ਨੇ ਉਹ ਸਾਰੀਆਂ ਚੀਜ਼ਾਂ ਅਸੀਂ ਰਲ ਕੇ ਕਰਕੇ ਦੇਖ ਕੇ ਜੋ ਵੀ ਹੋ ਸਕਦਾ ਸਭ ਦੇ ਹਿਤ ਵਾਸਤੇ ਤਾਂ ਕਿ ਇੰਡਸਟਰੀ ਅੱਗੇ ਗਰੋ ਕਰੇ ਇੰਡਸਟਰੀ ਗਰੋ ਕਰੇਗੀ ਤਾਂ ਆਪਣਾ ਸੂਬਾ ਆਪਣਾ ਦੇਸ਼ ਆਪੀ ਗਰੋ ਕਰੇਗਾ ਇਹ ਸਰਕਾਰ ਦਾ ਤਾਲਮਿਲ ਵਧੀਆ ਸਰਕਾਰ ਦਾ ਤਾਲਮਿਲ ਬਹੁਤ ਅੱਛਾ ਹੈ ਜੀ ਸਾਡੇ ਨਾਲ ਹਰ ਡਿਪਾਰਟਮੈਂਟ ਦਾ ਸਰਕਾਰੀ ਡਿਪਾਰਟਮੈਂਟ ਦਾ ਤਾਲਮਿਲ ਅੱਛਾ ਜਿੱਥੇ ਵੀ ਅਸੀਂ ਜਾ ਕੇ ਸਾਡੀ ਡਿਮਾਂਡਸ ਹੁੰਦੀਆਂ ਨੇ ਸਾਡੀਆਂ ਜਿਹੜੀਆਂ ਵੀ ਕੋਈ ਗ੍ਰ ਬੜੀ ਅੱਛੀ ਤਰੀਕੇ ਨਾਲ ਉਸਦਾ ਹੱਲ ਹੋ ਰਿਹਾ ਹੈ ਤੇ ਆਪਣੇ ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ ਪਹਿਲੀ ਮੈਂਬਰਸ ਨੂੰ ਤੇ ਅਗਰ ਪ੍ਰੈਜ਼ੀਡੈਂਟ ਮੈਂਬਰਸ ਨੂੰ ਤਾਂ ਇਹੀ ਕਹਿ ਰਹੇ ਹਾਂ ਕਿ ਸਾਰੇ ਬਹੁਤ ਅੱਛੇ ਸਪੋਰਟ ਕਰ ਰਹੇ ਨੇ ਤੇ ਫਿਊਚਰ ਚ ਵੀ ਇਦਾਂ ਸਪੋਰਟ ਕਰਦੇ ਰਹਿਣ ਰਲ ਮਿਲ ਕੇ ਸਦਕਾ ਐਸੋਸੀਏਸ਼ਨ ਸਾਡਾ ਪਰਿਵਾਰ ਹੈ ਤੇ ਇੰਡਸਟਰੀ ਦੇ ਹਿੱਤ ਚ ਲੱਗੇ ਹੋਏ ਆ ਤੇ ਜਿਸ ਤਰ੍ਹਾਂ ਅੱਗੇ ਵੀ ਲੱਗੇ ਰਹਿਣਗੇ ਸਿਰਫ ਇੰਡਸਟਰੀ ਜੇ ਇਹ ਕੀ ਹੈ ਸਮਾਲਸਕੇ ਇੰਡਸਟਰੀ ਹੈ ਜਾਂ ਗੁਰ ਲਾਰਜ ਇੰਡਸਟਰੀ ਹੈ ਮਿਕਸ ਹੈ ਕਿ ਨਾ ਸਰ ਮਿਕਸ ਨੇ ਜੀ ਠੀਕ ਹੈ ਭਾਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਮੈਂ ਇੰਡਸਟਰੀਅਲ ਐਸੋਸੀਏਸ਼ਨ ਮੁ ਅਸੀਂ ਲੱਗੇ ਹੋਏ ਆ ਕਿ ਐਕਟੀਵਿਟੀ ਪ੍ਰਧਾਨ ਜੀ ਜਿਵੇਂ ਦੱਸਿਆ ਅਸੀਂ ਜੋ ਜੋ ਐਕਟੀਵਿਟੀ ਨੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਨਾਲ ਜਾ ਕੇ ਕੋਪਪਪ ਕੀਤਾ ਹੈ ਕਿ ਗਰਮੀਆਂ ਚ ਕੀ ਹੁੰਦਾ ਸੀ ਅਤੇ ਪ੍ਰੋਬਲਮ ਆਉਂਦੀ ਸੀ ਇੰਡਸਟਰੀ ਏਰੀਆ ਚ ਪਰ ਉਹ ਕੀ ਉਹਨਾਂ ਦੀ ਪ੍ਰੈਫਰੈਂਸ ਸੀ ਕਿ ਰੈਜੀਡੈਂਸ਼ੀਅਲ ਏਰੀਆ ਨੂੰ ਪ੍ਰੈਫਰੈਂਸ ਦਿੱਤੀ ਜਾਵੇ ਅਸੀਂ ਉਹ ਡਿਪਾਰਟਮੈਂਟ ਡਿਸਕਸ ਕਰਿਆ ਕਿ ਜਿਵੇਂ ਉਹ ਰਿਸਪੋন্স ਕਰੋ ਉਸੇ ਇੱਕ ਅੱਧਾ ਘੰਟਾ ਵੀ ਬ੍ਰੇਕਡਾਊਨ ਆ ਗਿਆ ਤਾਂ ਇੱਥੇ ਮੈਨ ਪਾਵਰਸ ਨੇ ਜਿਹੜੀਆਂ ਇੱਕ ਇੱਕ ਬੰਦੇ ਕੋਲ ਕੋਈ 15 20 ਨੇ ਕਿਸੇ ਕੋਲ 50 ਏਮਪਲੋਏ ਨੇ ਤੇ ਉਹ ਮੈਨ ਪਾਵਰ ਦਾ ਜਿਹੜਾ ਲਾਸ ਹੈ ਜੇ ਆਪਾਂ 3 ਮਤਲਬ 500 ਬੰਦਾ ਕਰਦੀਏ ਤਾਂ ਉਹ ਕਾਫੀ ਜ਼ਿਆਦਾ ਹੈ ਅਸੀਂ ਉਹ ਡਿਸਕਸ ਕੀਤਾ ਡਿਪਾਰਟਮੈਂਟ ਨਾਲ ਉਹ ਮੰਨੇ ਵੀ ਕਿ ਠੀਕ ਹੈ ਜੀ ਉਹਨਾਂ ਦਾ ਸਹਿਯੋਗ ਸੀਗਾ ਤੇ ਉਹਨੇ ਸਾਡੀ ਗੱਲਾਂ ਸੁਣੀਆਂ ਤੇ ਉਹ ਇਹ ਵੀ ਕਿਹਾ ਕਿ ਅਸੀਂ ਤੁਹਾਡੀ ਜਿਹੜੀ ਵੀ ਮੈਨਪਾਵਰ ਦੀ ਇਸ਼ੂ ਹੈ ਉਹ ਸੋਲਵ ਆਊਟ ਕਰ ਦੇ ਸਰ ਇੰਡਸਟਰੀ ਦੇ ਵਿੱਚ ਬੇਸਿਕ ਤੁਹਾਨੂੰ ਕੀ ਪ੍ਰੋਬਲਮਸ ਜਿਹੜੀਆਂ ਹੈਗੀਆਂ ਜਿਹਦੇ ਹਜੇ ਤੱਕ ਹੱਲ ਨਹੀਂ ਹੋ ਪਾਈ ਨੇ ਜਿਹੜੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ ਨਹੀਂ ਇੰਡਸਟਰੀ ਦੇ ਦੇਖੋ ਇੱਕ ਤਾਂ ਹਰ ਇੱਕ ਮਤਲਬ ਇੰਡਸਟਰੀ ਲਗ ਲਗ ਇਸ਼ੂਜ਼ ਨੇ ਕੱਲੇ ਮੈਂ ਪਾਰਟਿਕੂਲਰ ਜਨਰਲ ਕਹਾ ਕਿਸੇ ਨੂੰ ਐਮਐਸਐਮ ਇਆਂ ਕੋਈ ਪੇਮੈਂਟ ਦੇ ਗੀਆਂ ਨੂੰ ਇ ਕੋਈ ਥੋੜਾ ਬਹੁਤ ਇਹ ਵੀ ਹੁੰਦਾ ਕਿ ਇਲੈਕਟ੍ਰਿਸਿਟੀ ਪਰ ਅਸੀਂ ਉਹ ਕਰ ਰਹੇ ਹਾਂ ਕੋਪ ਅਪ ਡਿਪਾਰਟਮੈਂਟ ਕੇ ਇਸ਼ੂ ਸੋਲਵ ਆਊਟ ਹੋਣ ਤੇ ਪਹਿਲੀ ਏਜੀਮ ਕਿਸ ਤਰ੍ਹਾਂ ਰਹੀ ਤੁਹਾਡੇ ਸਾਹਮਣੇ ਕੀ ਕਹਿਣਾ ਦੇਖੋ ਅਸੀਂ ਸਟਾਰਟ ਕੀਤਾ ਸੀ ਪਿਛਲੇ ਸਾਲ ਹੀ ਸਟਾਰਟ ਕੀਤਾ ਸਾਡੀ ਦੇਖੋ ਸਾਡੀ ਟੀਮ ਜਿਹੜੀ ਸਾਰੀ ਯੰਗ ਹੈ ਅਸੀਂ ਉਹ ਕਰ ਰਹੇ ਹਾਂ ਜੀ ਕੁਝ ਕਈ ਵਾਰ ਹੁੰਦਾ ਸਿੱਖਣ ਨੂੰ ਮਿਲਦਾ ਹੈ ਜਦੋਂ ਸਟਾਰਟ ਕਰਦੇ ਆ ਕਈ ਵਾਰ ਨਹੀਂ ਪਤਾ ਹੁੰਦਾ ਕਿ ਅਸੀਂ ਕਿਹੜੇ ਸਟੈਪਸ ਲੈਣੇ ਆ ਬਟ ਹੌਲੀ ਹੌਲੀ ਐਕਸਪੀਰੀਅੰਸ ਨਾਲ ਸਾਨੂੰ ਪਤਾ ਲੱਗ ਰਿਹਾ ਕਿ ਅਸੀਂ ਇਹ ਐਕਟੀਵਿਟੀ ਕਰਨੀ ਹੈ ਇੰਡਸਟਰੀ ਸਰ ਜਿੱਦਾਂ ਕੋਈ ਨਵਾਂ ਇੰਡਸਟਰੀ ਦੇ ਵਿੱਚ ਆਇਆ ਹੈ ਤੁਹਾਨੂੰ ਜੁਆਇਨ ਕਰਨਾ ਚਾਹੇ ਉਹ ਕੀ ਕਰੇ ਠੀਕ ਹੈ ਉਹਦਾ ਨਹੀਂ ਅਸੀਂ ਸਭ ਨੂੰ ਵੈਲਕਮ ਹੈ ਜੀ ਜਿਹੜਾ ਇੰਡਸਟਰੀ ਵਿੱਚ ਕੋਈ ਇੱਥੇ ਕੰਮ ਕਰਦਾ ਹੈ ਅਸੀਂ ਸਭ ਨੂੰ ਕਹਿੰਦੇ ਹਾਂ ਕਿ ਕੋਈ ਦਿੱਕਤ ਨਹੀਂ ਕਿਸ ਤਰੀਕੇ ਕਿਸ ਤਰ੍ਹਾਂ ਤੁਹਾਨੂੰ ਕੰਟੈਕਟ ਕੀਤਾ ਜਾਂਦਾ ਕਿਸ ਤਰੀਕੇ ਨਾਲ ਜੁਆਇਨਿੰਗ ਕਰਾਂਦੇ ਤੁਸੀਂ ਅਸੀਂ ਨਹੀਂ ਸਾਡਾ ਇੱਕ ਸਟੈਂਡਰਡ ਫਾਰਮੈਟ ਹੈ ਜੀ ਅਸੀਂ ਉਹ ਚ ਭਰ ਕੇ ਬੰਦਾ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ ਸਾਡੇ ਮਤਲਬ ਪ੍ਰਧਾਨ ਜੀ ਨੇ ਤੇ ਦੂਸਰੇ ਕੋਈ ਕੋਈ ਵੀ ਕਿਸੇ ਵੀ ਮੈਂਬਰ ਨਾਲ ਇਹ ਸ਼ੂਕ ਆਕਰੋਪ ਇਹ ਵੀ ਜਿਹੜੇ ਰੈਂਟेड ਮੈਂਬਰਸ ਨੇ ਇੰਡਸਟਰੀ ਮੈਂਬਰਸ ਵਿੱਚ ਨੂੰ ਸਰਕਾਰ ਨੂੰ ਕੋਈ ਮਤਲਬ ਰਿਜ਼ਰਵ ਪ੍ਰਾਈਸ ਹੈ ਜਿਹੜਾ ਗਵਰਨਮੈਂਟ ਦਾ ਕੋਈ ਵੀ ਰਿਜ਼ਰਵ ਪ੍ਰਾਈਸ ਹੈ ਉਹਦੇ ਪਲਾਟ ਹੀ ਕਿਹਾ ਜਾਂਦਾ ਕਿ ਰੈਂਟ ਵੀ ਵੜਿਆ ਮਤਲਬ ਜਿਹੜੇ ਇੰਡਸਟਰੀਜ਼ ਕੋਈ ਕੰਮ ਕਰਵਾਇਆ ਉਹਨੂੰ ਸਭ ਤੋਂ ਜ਼ਿਆਦਾ ਦੁਖਦ ਗ੍ਰੈਂਟੀ ਹੈ ਰੈਂਟੀ ਇੱਥੇ ਜ਼ਿਆਦਾ ਨਹੀਂ 20 25 ਹਜ਼ਾਰ ਰੈਂਟ ਨੇ ਤੇ ਫਿਰ ਉਹ ਇੰਡਸਟਰੀ ਜਿਹੜੇ স্মਲ ਸਕੇਲ ਇੰਡਸਟਰੀਜ਼ ਨੇ ਉੱਲੀ ਦਿੱਕਤ ਹੈ ਇਸੋ ਇਸ਼ੂ ਕੌਪਰ ਕਰ ਰਹੇ ਹੈ। ਸਾਡੀ ਜਿਹੜੀ ਆਪਣੀ ਬੋਡੀ ਹੈ ਇਹਦੇ ਲਈ ਕੋਈ ਰੀਟਨ ਚ ਸਕਾਨਾ ਕੋਈ ਰਸਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਕੋਈ ਮੈਂਬਰਨ ਵਗੈਰਾ ਦਿੱਤਾ ਗਿਆ। ਅਸੀਂ ਕੁਝ ਗਏ ਸੀ ਕਿ ਪੀ.ਆਈ.ਸੀ. ਡਿਪਾਰਟਮੈਂਟ ਕੋਲ ਗਏ ਸੀ ਬਟ ਅੱਗੇ ਅਸੀਂ ਐਕਟੀਵਿਟੀ ਕਰਾਂਗੇ ਉਹਦੇ ਰਿਲੇਟਡ ਵੀ। ਬੋਲਦਾ ਸੀ ਆਪਣੇ ਵੱਲੋਂ ਕੁਝ ਕਾ ਮਤਲਬ ਜਿਹੜੇ ਮੈਂਬਰਸ ਨੇ ਮਿਲੇ ਇੱਕ ਵਾਰ ਜ। ਬਟ ਹੁਣ ਡਿਪਾਰਟਮੈਂਟ ਹਾਈਅਰ ਲੈਵਲ ਅਥਾਰਟੀ ਨਾਲ ਗੱਲ ਕਰਕੇ ਅਸੀਂ ਇੱਕ ਕੌਪਰ ਕਰਾਂਗੇ। ਜਿੱਥੇ ਤੁਹਾਡੀ ਐਸੋਸੀਏਸ਼ਨ ਨਾਲ ਫੇਸ 9 ਦੀ ਗੱਲ ਕੀਤੀ ਜਾਵੇ ਕਿ ਕਿੰਨੇ ਇੱਕ ਮਤਲਬ ਇੰਡਸਟਰੀਜ਼ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਆਨ 200 ਦੇ ਆਸ-ਪਾਸ 9 ਕਿਸ ਇੰਡਸਟਰੀਜ਼ ਮੈਪਲਸ ਵਿੱਚ ਜਿਹੜੇ ਰੈਂਟ टोटल कितने ਇੱਕ ਕੋਟੇ ਲੈਂਡ ਇੰਡਸਟਰੀਜ਼ ਟੋਟਲ ਕਿੰਨੇ ਇੰਡਸਟਰੀਜ਼ ਨੇ ਫੈਸਟਲੀ ਸਿਕਸ ਤੋਂ 600 ਦੇ ਆਸ-ਪਾਸ ਆ ਕੇ ਮੇਰਾ ਨਾਮ ਸ਼ਿਪਮਾ ਦੇ ਜੀਐਸਟੀ ਹੈ ਉਹ ਗਿਆਨ ਜੀ ਸਰਦੇ ਲੌਂਗੇ ਸਾਹਿਬ ਨੇ ਜਿਹੜਾ ਇਹ ਟਾਲਾ ਨਹੀਂ ਐਸੋਸੀਏਸ਼ਨ ਬਣਾਇਆ ਬਹੁਤ ਬੜੀ ਗੱਲ ਹੈ ਕਿ ਇਹ ਇੰਡਸਟਰੀ ਦੀ ਪ੍ਰੋਬਲਮ ਆ ਰਹੀਆਂ ਸੀ ਬੜੀ ਅੱਛੀ ਸੋਲੂਸ਼ਨ ਹੋਈ ਹੈ ਅੱਜ ਅਸੀਂ ਤਾਨਵਾਦ ਕਰਦੇ ਹਾਂ ਬਹੁਤ ਬਹੁਤ ਪ੍ਰਧਾਨ ਜੀ ਜਿਨ੍ਹਾਂ ਨੇ ਸਾਨੂੰ ਇਹਨਾਂ ਅੱਛਾ ਸਾਥ ਦਿੱਤਾ ਹਰ ਪ੍ਰੋਬਲਮ ਸੋਲਵ ਕੀਤੀ ਸਾਡੀ ਦੇਖੋ ਜਦੋਂ ਕੰਮ ਕਰਦੇ ਹਾਂ ਛੋਟੀ ਮੋਟੀ ਹਰ ਸੋਲਵ ਜੀ ਕਰੀਟ ਹੁੰਦੀ ਹੀ ਰਹਿੰਦੀ ਹੈ ਕਿ ਉਹ ਸੋਲੂਸ਼ਨ ਇਹਨਾਂ ਨੇ ਬਹੁਤ ਅੱਛੇ ਕਰਦੇ ਹੈ ਕਿ ਨਾਲ ਖੜੇ ਹੋ ਰਹੇ ਹੈ ਅਸੀਂ ਇਹ ਜਦੋਂ ਜੀ ਵੀ ਸਾਡੇ ਨਾਲ ਇਦਾਂ ਹੀ ਖੜੇ ਰਹਾਂਗੇ ਧੰਨਵਾਦ